ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਦੇ ਮੁਖੀ ਅਤੇ ਸਮਾਜ ਸੇਵੀ avi rajput ਦੀ ਅਗਵਾਈ ਵਿੱਚ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਪੰਦਰਾਂ ਮਾਰਚ ਨੂੰ ਸਿਟੀ ਹਾਲ kapurthala ਵਿਖੇ ਲਗਾਇਆ ਜਾ ਰਿਹਾ ਹੈ। ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਵੱਲੋਂ ਲਗਾਏ ਜਾ ਰਹੇ ਦੂਸਰੇ ਵਿਸ਼ਾਲ ਖੂਨਦਾਨ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਸਮਾਜ ਸੇਵੀ avi rajput ਜ਼ਿਲ੍ਹਾ kapurthala ਪ੍ਰਬੰਧਕੀ ਕੰਪਲੈਕਸ, ਡੀਸੀ ਦਫ਼ਤਰ, ਡੀਸੀ ਜ਼ਿਲ੍ਹਾ kapurthala ਅਮਿਤ ਕੁਮਾਰ ਪੰਚਾਲ ਨੂੰ ਵਿਸ਼ੇਸ਼ ਮੰਗ ਪੱਤਰ ਦੇਣ ਪੁੱਜੇ ਨੇ। ਇਸ ਮੌਕੇ avi rajput ਨੇ ਸਮਾਜ ਸੇਵੀ, ਧਾਰਮਿਕ, ਰਾਜਨੀਤਿਕ ਅਤੇ ਵੱਖ-ਵੱਖ ਸਮਾਜਿਕ ਪਾਰਟੀਆਂ ਦੇ ਆਗੂਆਂ ਨੂੰ ਅਪੀਲ ਕੀਤੀ ਹੈ ਕਿ ਉਹ ਪੰਦਰਾਂ ਮਾਰਚ ਨੂੰ ਲਗਾਏ ਜਾ ਰਹੇ ਦੂਸਰੇ ਵਿਸ਼ਾਲ ਖੂਨਦਾਨ ਕੈਂਪ ਦੇ ਵਿੱਚ ਸ਼ਾਮਲ ਹੋਣ, ਤਾਂ ਜੋ ਲੋੜਵੰਦ ਲੋਕਾਂ ਦੀ ਮਦਦ ਹੋ ਸਕੇ। ਉਹਨਾਂ ਕਿਹਾ ਹੈ ਕਿ ਖੂਨਦਾਨ ਕਰਨ ਨਾਲ ਖੂਨ ਘੱਟ ਨਹੀਂ ਹੁੰਦਾ, ਸਗੋਂ ਖੂਨ ਵੱਧਦਾ ਹੈ। ਉਹਨਾਂ ਮੀਡੀਆ ਰਾਹੀਂ ਜ਼ਿਲ੍ਹਾ kapurthala ਦੇ ਮੁਖੀ ਜਾਂ ਡੀਸੀ ਅਮਿਤ ਕੁਮਾਰ ਪੰਚਾਲ ਨੂੰ ਵਿਸ਼ੇਸ਼ ਤੌਰ ਉੱਤੇ ਲਗਾਏ ਜਾ ਰਹੇ ਦੂਸਰੇ ਵਿਸ਼ਾਲ ਖੂਨਦਾਨ ਕੈਂਪ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ avi rajput, ਸੇਵਾ ਦਲ ਹਲਕਾ kapurthala. ਅੱਜ ਮਾਨਯੋਗ ਡੀਸੀ kapurthala ਜੀ ਨੂੰ ਮੇਰੇ ਵੱਲੋਂ ਮੁਲਾਕਾਤ ਕੀਤੀ ਗਈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਦਰਾਂ ਮਾਰਚ ਨੂੰ ਸਾਡੇ ਵੱਲੋਂ ਦੂਸਰਾ ਵਿਸ਼ਾਲ ਬਲੱਡ ਕੈਂਪ ਜੋ ਸਿਟੀ ਹਾਲ kapurthala ਦੇ ਬਾਹਰ ਲਗਾਇਆ ਜਾ ਰਿਹਾ ਵਾ, ਸੋ ਉਸ ਬਾਬਤ ਡੀਸੀ ਸਾਹਿਬ ਨੂੰ ਅਸੀਂ ਜ਼ਿਲ੍ਹੇ ਦੇ ਮੁਖੀ ਹੋਣ ਦੇ ਨਾਤੇ ਉਹਨਾਂ ਨੂੰ welcome ਕਰਨ ਲਈ ਵੀ ਕਿਹਾ ਵਾ ਕਿ ਇੱਥੇ ਤੁਸੀਂ ਪਹੁੰਚੋ, ਤੇ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਇਹੋ ਜਿਹੇ ਜਿਹੜੇ ਸੋਸ਼ਲ ਜਿਹੜੇ ਆ, ਜੋ ਵੀ ਬੰਦਾ ਉਪਰਾਲੇ ਕਰਦਾ, ਕੋਈ ਵੀ ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀ ਆ, ਉਹਦਾ ਹੌਸਲਾ ਅਫਜ਼ਾਈ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਅੱਜ ਦੇ ਸਮੇਂ 'ਚ ਕਈ ਐਸੇ ਜਗ੍ਹਾ ਹੁੰਦੀਆਂ ਜਿੱਥੇ ਖੂਨ ਦੀ ਬੜੀ ਲੋੜ ਪੈਂਦੀ ਆ ਤੇ ਗਰੀਬ ਤੇ ਜ਼ਰੂਰਤਮੰਦ ਬੰਦੇ ਨੂੰ ਕਈ ਵਾਰੀ ਖੂਨ ਮਿਲ ਨਹੀਂ ਪਾਉਂਦਾ। ਸੋ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਆਪਣੇ ਮਾਧਿਅਮ ਵੀ ਇਹੋ ਜਿਹੇ ਉਪਰਾਲਿਆਂ ਦੇ ਵਿੱਚ ਜਿਹੜਾ ਵਾ ਸਰਗਰਮ ਰਿਹਾ ਕਰੋ, ਕਿਉਂਕਿ ਹੁਣ ਇਹ ਸੀਜ਼ਨ ਜਿਹੜਾ ਚੱਲ ਰਿਹਾ ਵਾ, ਆਪ ਸਭ ਜਾਣਦੇ ਆ ਕਿ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ। ਅੱਜ ਵੀ ਉਹ ਬੜੇ ਆਪਣੇ ਰੁਝੇਵਿਆਂ 'ਚ ਵਿਚਾਰੇ ਬਿਜ਼ੀ ਸੀਗੇ, ਫਿਰ ਵੀ ਡੀ ਸਾਹਿਬ ਨੇ ਸਾਨੂੰ ਟਾਈਮ ਦਿੱਤਾ, welcome ਕੀਤਾ, ਬੜਾ ਮਨ ਨੂੰ ਫਖਰ ਮਹਿਸੂਸ ਹੋਇਆ। ਸੋ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਭੀ ਜਿਹੜਾ ਤੁਹਾਡਾ ਇਹ ਬਹੁਤ ਵਧੀਆ ਸੋਸ਼ਲ ਵਰਕ ਹੈ ਤੁਸੀਂ ਕਰਨ ਜਾ ਰਹੇ ਹੋ, ਇਹਦੇ ਵੱਲੋਂ ਮੇਰੀਆਂ ਵੈਲ ਵਿਸ਼ਿਜ਼ ਵਾ। ਨਾਲ ਦੀ ਨਾਲ ਮੈਂ ਕੋਸ਼ਿਸ਼ ਪੂਰੀ ਕਰਾਂਗਾ ਕਿ ਮੈਂ ਉੱਥੇ ਪਹੁੰਚਾਂ ਤੇ ਜੇ ਸਮਾਜ ਨੂੰ ਇੱਕ ਚੰਗਾ ਮੈਸੇਜ ਦੇ ਸਕਾਂ। ਸੋ ਅਸੀਂ ਵੀ ਇਹ ਚੀਜ਼ਾਂ ਸਮਝਦੇ ਹਾਂ ਕਿ ਇਲੈਕਸ਼ਨ ਦਾ ਦੌਰ ਚੱਲ ਰਿਹਾ, ਉਹਨਾਂ ਦੇ ਰੁਝੇਵੇਂ ਆ, ਜ਼ਿਲ੍ਹੇ ਦੇ ਮੁਖੀ ਆ, ਸਾਰੇ ਜ਼ਿਲ੍ਹੇ ਨੂੰ ਉਹਨਾਂ ਨੇ ਕਵਰ ਕਰਨਾ ਵਾ। ਸੋ ਜਿੱਦਾਂ ਵੀ ਉਹਨਾਂ ਕੋਲ ਸਮਾਂ ਹੋਵੇ ਜ਼ਰੂਰ ਪਹੁੰਚਣ। ਸੋ ਮੈਂ kapurthala ਲੋਕਾਂ ਨੂੰ ਬੇਨਤੀ ਕਰਦਾ, ਪੰਦਰਾਂ ਮਾਰਚ ਦਸ ਵਜੇ ਜੋ ਸਿਟੀ ਹਾਲ ਦੇ ਬਾਹਰ ਜਿਹੜਾ ਵਾ ਬਲੱਡ ਕੈਂਪ ਸ਼ੁਰੂ ਹੋ ਰਿਹਾ ਰਿਹਾ ਉਹਦੇ 'ਚ ਵੱਧ ਚੜ੍ਹ ਕੇ ਆਪਣਾ ਹਿੱਸਾ ਦਿਓ, ਕਿਉਂਕਿ ਖੂਨ ਦਿੱਤਿਆਂ ਵੱਧਦਾ ਵਾ, ਖੂਨ ਵੰਡਿਆਂ ਕਦੇ ਘਟਦਾ ਨਹੀਂ ਆ। ਤੇ ਖੂਨ ਦਾਨ ਕਰਨ ਤੋਂ ਕਦੇ ਵੀ ਕਿਸੇ ਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਖੂਨ ਦਾਨ ਨੂੰ ਮਹਾਂਦਾਨ ਮੰਨਿਆ ਗਿਆ ਵਾ। ਸੋ ਮੈਂ ਆਪ ਅਤੇ ਮੇਰੀ ਟੀਮ ਤੇ ਮੇਰਾ ਪਰਿਵਾਰ ਉਸ ਦਿਨ ਖੁਦ ਬਲੱਡ ਡੋਨੇਟ ਕਰਾਂਗੇ। ਨਾਲ ਦੀ ਨਾਲ ਮੈਂ ਲੋਕਾਂ ਨੂੰ ਵੀ ਮੈਸੇਜ ਦਿੰਦਾ, ਜਿਹੜੀਆਂ ਵੀ ਸੋਸ਼ਲ ਐਕਟੀਵਿਟੀਜ਼, ਜਿਹੜੀਆਂ ਵੀ ਜਥੇਬੰਦੀਆਂ ਵਾ, ਉਹ ਵੀ ਉੱਦਣ ਆਪਣੇ ਸਾਥੀਆਂ ਸਮੇਤ ਪਹੁੰਚ ਕੇ ਖੂਨਦਾਨ ਕਰਨ, ਤਾਂ ਕਿ ਖੂਨਦਾਨ ਜਿਹੜਾ ਕਿਸੇ ਦੇ ਕੰਮ ਆ ਸਕੇ, ਕਿਸੇ ਗਰੀਬ ਦੇ ਭਲਾ ਹੋ ਸਕੇ, ਤਾਂ ਕਿ ਗਰੀਬ ਦੀ ਕਿਸੇ ਦੀ ਜਾਨ ਬਚਾਈ ਜਾ ਸਕੇ।
ਜਿਹੜਾ ਕਿ ਜਿਹੜਾ ਸ- ਤੁਹਾਡੀ ਸੁਸਾਇਟੀ ਵੱਲੋਂ ਕੈਂਪ ਵਾ, ਕਿੰਨਵਾਂ ਕੈਂਪ ਵਾ?
ਇਹ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਵਾ। ਜੋ ਪਹਿਲਾ ਕੈਂਪ ਸਾਡੇ ਸਤੰਬਰ 'ਚ ਲਾਇਆ ਗਿਆ ਸੀ, ਵਿਦਇਨ ਹੀ ਸਿਕਸ ਮੰਥ ਦੇ ਵਿੱਚ ਹੀ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਲਾਤਾ। ਜਿਹੜਾ ਤੀਜਾ ਵਿਸ਼ਾਲ ਖੂਨਦਾਨ ਕੈਂਪ ਹੋਊ, ਉਹ ਸਤਾਰਾਂ ਜੂਨ ਨੂੰ ਮੇਰੇ ਜਨਮ ਦਿਨ ਦੇ ਮੌਕੇ ਤੇ ਲਗਾਇਆ ਜਾਊਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹੋ ਜਿਹੇ ਬਹੁਤ ਸੋਸ਼ਲ ਜਿਹੜੀਆਂ ਵਾ ਮੇਰੇ ਵੱਲੋਂ ਐਕਟੀਵਿਟੀਆਂ ਵੈਸੇ ਵੀ ਹਲਕੇ 'ਚ ਕੀਤੀਆਂ ਜਾਂਦੀਆਂ, ਹਲਕੇ ਦੇ ਭਲਾਈ ਲਈ, ਹਲਕੇ ਦੇ ਲੋਕਾਂ ਲਈ, ਇਹ ਜਿਹੜੀਆਂ ਵਾ ਐਕਟੀਵਿਟੀਜ਼ ਵੀ ਮੇਰੇ ਵੱਲੋਂ ਕੀਤੀਆਂ ਜਾਂਦੀਆਂ ਰਹਿਣਗੀਆਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬੜੇ ਸੋਸ਼ਲ ਵਰਕ ਕੀਤੇ ਜਾਣਗੇ, ਜਿਹਨਾਂ ਨਾਲ ਕਪੂਰਥਲੇ ਲੋਕਾਂ ਦਾ ਕੋਈ ਭਲਾ ਹੋ ਸਕੇ।